ਲੁਧਿਆਣੇ ਸ਼ਹਿਰ ਦੇ ਵਿੱਚ ਕੁਝ ਜਿਹੜੀਆਂ ਸ਼ਿਵ ਸੈਨਾਵਾਂ ਨੇ ਪਾਇਲ ਮਲਿਕ ਤੇ ਮਾਫੀ ਮੰਗ ਲਈ, ਉਸ ਤੋਂ ਬਾਅਦ ਵੀ ਉਹਦੇ ਮਗਰ ਫਿਰਦੇ ਪਏ ਨੇ। ਇੱਥੇ ਬੇਅਦਬੀ ਹੋਈ, ਇੱਥੇ ਕਿਉਂ ਨਹੀਂ ਆਏ ਉਹ? ਲਾਈਵ ਹੋ ਕੇ ਵੀਡੀਓ ਕਹੀ ਹੈ ਕਿ ਪਾਇਲ ਮਲਿਕ ਤੇ ਪਰਚਾ ਮੈਂ ਕਰਾਉਂਗਾ, ਅਮਿਤ ਅਰੋੜਾ ਇੱਥੇ ਕਿਉਂ ਨਹੀਂ ਮੌਜੂਦ? ਜਵਾਬ ਦਿਓ ਕਿ ਉਹ ਹਿੰਦੂ ਹੈ ਜਾਂ ਫਿਰ ਪਾਇਲ ਮਲਿਕ ਪੈਸੇ ਵਾਲੀ ਹੈ?
ਵੀ ਅੱਜ ਦੀ ਡੇਟ ਦੇ ਵਿੱਚ ਮਾਮਲਾ ਦਰਜ ਕਰ ਦਿਓ, ਇਹ ਨਾ ਹੋਵੇ ਕੱਲ ਅਸੀਂ ਲੁਧਿਆਣਾ ਬੰਦ ਕਰਨਾ ਪਵੇ।
ਸਾਡੇ ਸ਼ੰਕਰ ਭਗਵਾਨ ਦੀ ਜਿਹੜੀ ਸਰੂਪ ਦੀ ਫੋਟੋ ਸੀ ਸਾਡੇ ਪ੍ਰੋਗਰਾਮ ਦੀ ਲਾਈ ਗਈ, ਇੱਕ ਬੈਡ ਐਲੀਮੈਂਟ ਦੁਆਰਾ ਫਾੜੀ ਗਈ ਤਾਂ ਉਹਨੂੰ ਰੋਲ ਕੇ ਪੈਰਾਂ 'ਚ ਗਟਰ ਤੇ ਕੂੜੇ ਦੇ ਢੇਰ ਸੁੱਟਿਆ ਗਿਆ।
ਔਰ ਜਿਹੜੇ ਦੋਸ਼ੀਆਂ ਦੇ ਉਹ ਨਾਮ ਲੈ ਰਹੇ ਆ ਵੀ ਜਿਨ੍ਹਾਂ ਨੇ ਇਹ ਕੰਮ ਉਹਨਾਂ ਤੋਂ ਕਰਾਇਆ, ਉਹਨਾਂ ਨੂੰ ਜੁੱਤੀਆਂ ਮਾਰ ਕੇ ਅੰਦਰ ਧੱਕੋ।
ਆਕਾਸ਼ ਜੀ, ਕੋਈ ਦਿੱਕਤ ਨਹੀਂ ਹੈ ਇੱਥੇ। ਵਿਦਇਨ ਤੁਹਾਨੂੰ ਇੱਕ ਦਿਨ 'ਚ ਗੋਰੀਆ ਸਾਹਿਬ ਨੇ ਜੇ ਗੱਲ ਕਹੀ ਹੈ, ਅਸੀਂ ਗੱਲ ਕਹੀ ਹੈ, ਸਾਰੇ ਸਮਾਜ ਨੇ ਕਹੀ ਹੈ, ਕੱਲ ਸਾਰਾ ਲੁਧਿਆਣਾ ਸ਼ਹਿਰ ਅਸੀਂ ਇੱਥੇ ਇਕੱਠਾ ਕਰਕੇ ਦਿਖਾਵਾਂਗੇ ਜੇ ਪਰਚਾ ਦਰਜ ਨਾ ਹੋਇਆ। ਮੈਂ ਤੰਗੜੀ ਸਾਹਿਬ ਤੁਹਾਨੂੰ ਆਸ਼ਵਾਸਨ ਦਿੰਦਾ ਕਿ 4 ਵਜੇ ਤੱਕ ਆਹੀ ਗੱਲ ਆਪਣੀ ਹੋਈ ਹੈ ਕਿ FIR ਦਰਜ ਹੋਊਗੀ ਤੇ ਇੱਟ ਦੀ ਜ਼ੋਰ ਤੱਕ ਨਹੀਂ ਹੋਊਗੀ ਤਾਂ ਸਾਨੂੰ ਪਰਚਾ ਦਰਜ ਕਰਾਉਣਾ ਆਉਂਦਾ। ਮੈਨੂੰ ਕਹਿੰਦਾ ਕਿਰਪਾਨਾਂ ਦਿਖਾ ਕੇ ਇੱਥੇ ਦੇ ਇੱਕ ਤਿੰਨ ਬੰਦੇ ਨੇ ਅਕਿਊਜ਼ਡ, ਸ਼ਾਇਦ ਰਾਜੂ ਨਾਮ ਹੈ, ਰੀਸ਼ੂ, ਦੋ ਕੁ ਤਿੰਨ ਅਕਿਊਜ਼ਡ ਨੇ ਜਿਨ੍ਹਾਂ ਨੇ ਉਹਨੂੰ ਕਿਹਾ ਕਿ ਆਹ ਫੋਟੋ ਸ਼ੰਕਰ ਦੀ ਲਾ ਕੇ ਇਹਨੂੰ ਸੁੱਟ ਪੈਰਾਂ 'ਚ, ਤੇ ਕਹਿੰਦਾ ਮੈਂ ਤਾਂ ਲਾ ਕੇ ਦੇਤੀ ਤੇ ਇਹਨਾਂ ਨੇ ਕੂੜੇ 'ਚ ਅੱਗੋਂ ਪੈਰ ਮਾਰ ਮਾਰ ਕੇ ਸੁੱਟੀ ਕੂੜੇ 'ਚ।
ਮਾੜੀ ਘਟਨਾ ਹੈ, ਦੱਸਿਆ ਜਾ ਰਿਹਾ ਹੈ ਵੀਰ ਵੱਲੋਂ ਮੰਦਰ, ਭਗਵਾਨ ਭੋਲੇਨਾਥ ਜੀ ਦਾ ਮੰਦਰ, ਕਾਸ਼ੀ ਵਿਸ਼ਵਨਾਥ ਜੀ ਦਾ ਮੰਦਰ, ਸਾਵਣ ਦਾ ਪਵਿੱਤਰ ਮਹੀਨਾ ਔਰ ਇੱਕ ਮੂਰਖ ਆਦਮੀ ਵੱਲੋਂ ਬੇਅਦਬੀ ਕਰ ਦਿੱਤਾ ਜਾਣਾ ਮੰਦਰ ਦੇ ਵਿੱਚ ਵੜ ਕੇ, ਬੜੀ ਹੀ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੈ। ਭੋਲੇ ਸ਼ੰਕਰ ਜਿਨ੍ਹਾਂ ਨੇ ਸ੍ਰਿਸ਼ਟੀ ਰਚਾਈ, ਜਦੋਂ ਅਸੀਂ ਸਵਰਗ ਆਸ਼ਰਮ ਸ਼ਮਸ਼ਾਨ ਘਾਟ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਮੂਰਤੀ ਲੱਗੀ ਹੁੰਦੀ ਹੈ ਭੋਲੇਨਾਥ ਜੀ ਦੀ, ਜਿਨ੍ਹਾਂ ਨੇ ਸ੍ਰਿਸ਼ਟੀ ਬਣਾਈ, ਉਹਨਾਂ ਦੀ ਬੇਅਦਬੀ ਹੋ ਰਹੀ ਹੈ। ਤੇ ਉਸ ਤੋਂ ਬਾਅਦ ਥਾਣੇ ਦੇ ਵਿੱਚੋਂ ਜਿਹੜਾ ਆ ਟਾਈਮ ਲਿੱਤਾ ਜਾ ਰਿਹਾ ਵੀ ਸ਼ਿਵਰਾਤਰੀ ਦਾ ਪ੍ਰੋਗਰਾਮ ਕਰ ਲਓ, ਉਸ ਤੋਂ ਬਾਅਦ ਜਿਹੜੀ ਅਸੀਂ ਕਾਰਵਾਈ ਕਰਾਂਗੇ। ਮੈਂ ਦੱਸ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਸਨਾਤਨ ਨੂੰ ਇੰਨਾ ਕਮਜ਼ੋਰ ਨਾ ਸਮਝਿਆ ਜਾਵੇ, ਇਹ ਨਾ ਹੋਵੇ ਸਾਨੂੰ ਸੜਕਾਂ ਤੇ ਉਤਰਨਾ ਪਵੇ, ਕਿਉਂਕਿ ਅਕਸਰ ਅਸੀਂ ਪੰਜਾਬ ਦੇ ਵਿੱਚ ਸੜਕਾਂ ਤੇ ਉਤਰ ਕੇ ਕੰਮ ਕਰਾਉਂਦੇ ਰਹੇ ਹਾਂ ਤੇ ਇਹ ਨਾ ਹੋਵੇ ਵੀ ਸਾਨੂੰ ਫਿਰ ਤੋਂ ਸੜਕਾਂ ਤੇ ਉਤਰਨਾ ਪਵੇ। ਇਸ ਕਰਕੇ ਮੈਂ ਪਹਿਲੀ ਵਾਰੀ ਆਇਆ, ਇਹਨਾਂ ਨੇ ਦੱਸਿਆ ਮੈਨੂੰ, ਹੱਥ ਜੋੜ ਕੇ ਅਪੀਲ ਹੈ ਵੀ ਅੱਜ ਦੀ ਡੇਟ ਦੇ ਵਿੱਚ ਮਾਮਲਾ ਦਰਜ ਕਰ ਦਿਓ, ਇਹ ਨਾ ਹੋਵੇ ਕੱਲ ਅਸੀਂ ਲੁਧਿਆਣਾ ਬੰਦ ਕਰਨਾ ਪਵੇ, ਸਾਨੂੰ ਕੋਈ ਭੁੱਖ ਹੜਤਾਲ ਕਰਨੀ ਪਵੇ। ਉਹ ਅਸੀਂ ਜਿਸ ਤਰ੍ਹਾਂ ਬੈਠਾਂਗੇ ਆਪਣਾ ਯੁਵਾ ਸਾਥੀਆਂ ਦੇ ਨਾਲ, ਉਹ ਅਸੀਂ ਪਲਾਨ ਕਰ ਲਾਂਗੇ ਕਰਨਾ ਕੀ ਹੈ, ਲੇਕਿਨ ਬਹੁਤ ਵੱਡਾ ਜਿਹੜਾ ਆ ਪ੍ਰਦਰਸ਼ਨ ਹੋਊਗਾ। ਮਾਨਯੋਗ ਸੀਪੀ ਸਾਹਿਬ, ਜੇ ਆਪਾਂ ਚਾਹੁੰਦੇ ਆ, ਸੀਪੀ ਸਾਹਿਬ ਵੀ ਖੁਦ ਸਾਡੇ ਜਿਹੜੇ ਆ ਬ੍ਰਾਹਮਣ ਸਮਾਜ ਤੋਂ ਨੇ, ਸਨਾਤਨ ਤੋਂ ਨੇ, ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਐਸੇ ਬੰਦੇ ਤੇ ਫਟਾਫਟ ਜਿਹੜੀ ਆ ਕਾਰਵਾਈ ਕਰੋ ਔਰ ਜਿਹੜੇ ਦੋਸ਼ੀਆਂ ਦੇ ਉਹ ਨਾਮ ਲੈ ਰਹੇ ਆ ਵੀ ਜਿਨ੍ਹਾਂ ਨੇ ਇਹ ਕੰਮ ਉਹਨਾਂ ਤੋਂ ਕਰਾਇਆ, ਉਹਨਾਂ ਨੂੰ ਜੁੱਤੀਆਂ ਮਾਰ ਕੇ ਅੰਦਰ ਧੱਕੋ ਔਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ।
ਜੈਕਾਰਾ ਵੀਰ ਬਜਰੰਗੇ,
ਜਿਹੜੀ ਕਾਰਵਾਈ ਭਗਵੰਤ ਮਾਨ ਜੀ ਕਹਿੰਦੇ ਨੇ ਸੀਐਮ ਸਾਹਿਬ ਵੀ ਬੇਅਦਬੀ ਦੇ ਜਿਹੜੇ ਕਾਨੂੰਨ ਲੈ ਕੇ ਆਏ ਨੇ, ਉਹਨਾਂ ਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਨੂੰ ਮਜਬੂਰੀ ਦੇ ਵਿੱਚ ਜਿਹੜਾ ਹੈ ਪ੍ਰੋਟੈਸਟ ਕਰਨਾ ਪਏਗਾ। ਜੈ ਕਰੇ ਵੀਰ ਬਜਰੰਗੇ, ਭੋਲੇ ਕੀ ਫੌਜ।
ਵੀਰ ਬਜਰੰਗੇ, ਹਰ ਹਰ ਕਰੇਗੀ ਮੋਜ।
ਦੋਸਤੋ, nirpakh post ਤੇ ਤੁਸੀਂ ਖਬਰ ਦੇਖ ਰਹੇ ਹੋ ਕਿ ਦਿਨੋਂ ਦਿਨ ਹਿੰਦੂ ਔਰ ਸਨਾਤਨ ਸਮਾਜ ਦੀ ਜਿਹੜੀ ਬੇਅਦਬੀ ਹਿੰਦੂਆਂ ਦੇ ਵੱਲੋਂ, ਕੁਝ ਸਨਾਤਨ ਦੀ ਬੇਅਦਬੀ ਕੁਝ ਹੋਰ ਧਰਮਾਂ ਦੇ ਵੱਲੋਂ ਕੀਤੀ ਜਾਂਦੀ ਹੈ। ਰੀਸੈਂਟਲੀ ਪਾਇਲ ਮਲਿਕ ਦਾ ਜਿਹੜਾ ਮਸਲਾ ਹੈ, ਉਹ ਠੰਡਾ ਨਹੀਂ ਹੋਇਆ ਸੀ ਤੇ ਆਹ ਨਾਲ ਲਵੀਨ ਤਾਂਗੜੀ ਜੀ, ਜਿਨ੍ਹਾਂ ਦਾ ਤਾਂਗੜੀ ਗਰੁੱਪ ਸ਼ਿਵ ਸੈਨਾ ਪੰਜਾਬ ਦੇ ਵਿੱਚ, ਮੈਂ ਕਹਿ ਰਿਹਾ ਜਿਨ੍ਹਾਂ ਦੀ ਤੂਤੀ ਬੋਲਦੀ ਸੀ ਕਿਸੇ ਟਾਈਮ ਤੇ, ਅੱਜ ਵੀ ਬੋਲਦੀ ਹੈ, ਲਵੀਨ ਤਾਂਗੜੀ ਸਾਡੇ ਨਾਲ ਮੌਜੂਦ ਹੈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਾ ਇਹਨਾਂ ਦੇ ਮੰਦਿਰ ਦੀ ਜਿਹੜੀ ਬੇਅਦਬੀ ਹੋਈ ਹੈ, ਪੋਸਟਰ ਪਾੜਿਆ ਲੋਕਾਂ ਦੇ ਵੱਲੋਂ, ਕੀ ਸੱਚਾਈ ਹੈ, ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਤਾਂਗੜੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੈ ਸ਼੍ਰੀ ਰਾਮ ਆਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਤੁਹਾਡੀ ਪਹਿਲਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਕਹਿਣਾ ਚਾਹੂੰਗਾ, ਮੈਂ ਬਹੁਤ ਧੰਨਵਾਦੀ ਹਾਂ ਆਪਣੇ ਸਾਰੇ ਸਨਾਤਨ ਪ੍ਰੇਮੀਆਂ ਦਾ, ਸਾਡੇ ਵੱਡੇ ਭਰਾ ਜਿੰਦਰ ਗੋਰੀਆਂ, ਸਾਡੇ ਕੌਂਸਲਰ ਸਾਹਿਬ ਸਾਡੇ ਇੱਥੇ ਆਏ ਨੇ।
ਕੀ ਬੇਅਦਬੀ ਕਿੱਦਾਂ ਹੁਣ ਇਹਨਾਂ ਨੇ ਕਿਹਨੇ ਕੀਤੀ ਹੈ ਤੇ ਕਿੱਦਾਂ ਹੋਈ ਹੈ?
ਮੈਂ ਦੱਸਣਾ ਚਾਹੂੰਗਾ ਕਿ ਮੰਦਿਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰਾਂ ਦੁਆਰਾ ਸਾਡੇ ਸ਼ੰਕਰ ਭਗਵਾਨ ਦੀ ਜਿਹੜੀ ਸਰੂਪ ਦੀ ਫੋਟੋ ਸੀ ਸਾਡੇ ਪ੍ਰੋਗਰਾਮ ਦੀ ਲਾਈ ਗਈ, ਇੱਕ ਬੈਡ ਐਲੀਮੈਂਟ ਦੁਆਰਾ ਫਾੜੀ ਗਈ ਤਾਂ ਉਹਨੂੰ ਰੋਲ ਕੇ ਪੈਰਾਂ 'ਚ ਗਟਰ ਤੇ ਕੂੜੇ ਦੇ ਢੇਰ ਸੁੱਟਿਆ ਗਿਆ, ਜੋ ਕਿ ਬਹੁਤ ਨਿੰਦਣਯੋਗ ਗੱਲ ਹੈ। ਤੇ ਜਿਹੜੇ ਵਿਅਕਤੀ ਨੇ ਬੇਅਦਬੀ ਕੀਤੀ, SHO ਸਾਹਿਬ ਨੇ ਵਿਦਇਨ ਇੱਕ ਦਿਨ 'ਚ ਉਹਨੂੰ ਚੱਕਿਆ, ਚੱਕ ਕੇ ਲੈ ਕੇ ਆਏ, ਪਰ ਕਾਰਵਾਈ ਕੋਈ ਨਹੀਂ ਹੋਈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਮੂਹਰੇ,
SHO ਸਾਹਿਬ ਨੇ ਚੱਕਿਆ, ਕਦੋਂ ਦਾ ਚੱਕ ਰੱਖਿਆ?
SHO ਸਾਹਿਬ ਨੇ 2 ਦਿਨ ਪਹਿਲਾਂ ਉਹਨੂੰ ਲੈ ਕੇ ਆਏ ਉਰੇ, ਉਹਦੇ ਨਾਲ ਸਾਰੀ ਗੱਲਬਾਤ ਕੀਤੀ। ਉਹ ਬੰਦਾ ਮੰਨਿਆ ਗੋਰੀਆਂ ਸਾਹਿਬ ਕਿ ਮੈਂ ਬੇਅਦਬੀ ਕੀਤੀ। ਉਹ ਪ੍ਰੋਪਰ ਆਪਣੇ ਬਿਆਨ ਦੇਣ ਨੂੰ ਤਿਆਰ ਹੈ ਕਿ ਮੈਂ ਕਿਹਦੇ ਕਹਿਣ ਤੇ ਕੀਤੀ, ਕਿਹੜੀ ਮਨਸ਼ਾ ਨਾਲ ਕੀਤੀ।
ਦੋ ਦਿਨ ਦਾ ਬੰਦਾ ਥਾਣੇ ਦੇ ਅੰਦਰ ਹੈ ਤੇ ਕਾਰਵਾਈ ਕੀ ਕਰ ਰਹੀ?
2 ਦਿਨ ਤੋਂ ਥਾਣੇ ਆ ਰਿਹਾ ਸੀ ਰੋਜ਼ ਉਹਨੂੰ ਘਰ।
ਮੈਂ ਇਹ ਪੁੱਛ ਰਿਹਾ ਜੀ ਤਾਂਗੜੀ ਸਾਹਿਬ ਜੀ ਨੇ ਬੇਅਦਬੀ ਕੀਤੀ, SHO ਨੇ ਬੰਦਾ ਚੱਕਿਆ, ਰਾਤ ਨੂੰ ਬੰਦੇ ਨੂੰ ਥਾਣੇ 'ਚ ਰੱਖਿਆ ਕਿ ਉਹਦੇ ਘਰੇ ਭੇਜਿਆ ਗਿਆ?
ਹਾਂਜੀ, ਨਹੀਂ ਥਾਣੇ 'ਚ ਨਹੀਂ ਰੱਖਿਆ, ਉਹਨੂੰ ਘਰ ਤੋਰਤਾ ਸੀਗਾ, ਕਿਉਂਕਿ ਪ੍ਰਵਾਸੀ ਮਜ਼ਦੂਰ ਹੈ, ਇੱਕ ਪ੍ਰਵਾਸੀ ਗਰੀਬ ਹੈ, ਸਫਾਈ ਕਰਮਚਾਰੀ, ਹਿੰਦੂ ਸਮਾਜ ਤੋਂ ਹੈ, ਹਿੰਦੂ ਸੀ।
ਹਿੰਦੂ ਲੱਗਦਾ ਸੀ, ਹਿੰਦੂ ਸੀ।
ਉਹਨੇ ਜਿਨ੍ਹਾਂ ਦੇ ਕਹਿਣ ਤੇ ਕੀਤੀ, ਮਤਲਬ ਜਿਨ੍ਹਾਂ ਕੋਲ ਪੈਸੇ ਲੈ ਕੇ ਕੀਤੀ, ਜਿਨ੍ਹਾਂ ਨੇ ਧਮਕਾਇਆ, ਗੁੰਡਾਗਰਦੀ ਕੀਤੀ, ਉਹਨੂੰ ਤਲਵਾਰਾਂ ਦਿਖਾਈਆਂ, ਉਹਨੇ ਇੱਥੇ ਆ ਕੇ ਪੂਰੇ ਬਿਆਨ ਦਿੱਤੇ ਕਿ ਮੈਂ ਤਾਂ ਭਾਜੀ ਇੱਕ ਨੌਕਰ ਆਦਮੀ ਹਾਂ ਸ਼ਮਸ਼ਾਨ ਘਾਟ ਦਾ, ਮੈਂ ਤਾਂ ਸਫਾਈ ਕਰਦਾ। ਮੈਨੂੰ ਕਹਿੰਦਾ ਕਿਰਪਾਨਾਂ ਦਿਖਾ ਕੇ ਇੱਥੇ ਦੇ ਇੱਕ ਤਿੰਨ ਬੰਦੇ ਨੇ ਅਕਿਊਜ਼ਡ, ਸ਼ਾਇਦ ਰਾਜੂ ਨਾਮ ਹੈ, ਰੀਸ਼ੂ, ਦੋ ਕੁ ਤਿੰਨ ਅਕਿਊਜ਼ਡ ਨੇ ਜਿਨ੍ਹਾਂ ਨੇ ਉਹਨੂੰ ਕਿਹਾ ਕਿ ਆਹ ਫੋਟੋ ਸ਼ੰਕਰ ਦੀ ਲਾ ਕੇ ਇਹਨੂੰ ਸੁੱਟ ਪੈਰਾਂ 'ਚ, ਤੇ ਕਹਿੰਦਾ ਮੈਂ ਤਾਂ ਲਾ ਕੇ ਦੇਤੀ ਤੇ ਇਹਨਾਂ ਨੇ ਕੂੜੇ 'ਚ ਅੱਗੋਂ ਪੈਰ ਮਾਰ ਮਾਰ ਕੇ ਸੁੱਟੀ ਕੂੜੇ 'ਚ। ਅਸੀਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਾਂਗੇ ਕਿ ਬੰਦਾ ਮੰਨਿਆ ਹੋਇਆ, ਜਿਹੜੇ ਬਿਆਨ ਉਹਦੇ ਲੈਣੇ ਆ ਬਿਆਨ ਲੈ ਕੇ ਪਰਚਾ ਦਰਜ ਕਰਾਓ, ਨਹੀਂ ਤਾਂ ਗੋਰੀਆਂ ਸਾਹਿਬ ਸਾਡੇ ਵੱਡੇ ਭਰਾ ਨਾਲ ਖੜੇ ਆ, ਗੋਰੀਆਂ ਸਾਹਿਬ ਦੇ ਸ਼ਬਦਾਂ ਦੇ ਫੁੱਲ ਝਾੜਦੇ ਅਸੀਂ ਗੱਲ ਕਵਾਂਗੇ, ਫਿਰ ਲੁਧਿਆਣਾ ਬੰਦ ਦੀ ਕਾਲ ਦਿੱਤੀ ਜਾਊਗੀ ਜੇ ਆ ਪ੍ਰਸ਼ਾਸਨ ਕੋਈ ਆਪਣੇ ਕੰਨ ਖੋਲ ਕੇ ਕਾਰਵਾਈ ਨਹੀਂ ਕਰਦਾ। ਜੈ ਸ਼੍ਰੀ ਰਾਮ।
ਜਤਿੰਦਰ ਜੀ, ਗੁਰਦੁਆਰੇ 'ਚ ਬੇਅਦਬੀ ਹੁੰਦੀ ਹੈ, ਗੁੱਟ ਤੱਕ ਉਤਰ ਜਾਂਦੇ ਨੇ, ਗਾਟੇ ਤੱਕ ਉਤਰ ਜਾਂਦੇ ਨੇ ਲੋਕਾਂ ਦੇ, ਇੱਥੇ ਪੁਲਿਸ ਵਿਦਇਨ 2 ਤੋਂ 3 ਘੰਟਿਆਂ ਦੇ ਵਿੱਚ ਪਰਚਾ ਦਰਜ ਕਰ ਦਿੰਦੀ। ਜਦੋਂ ਸਨਾਤਨ ਦੀ ਬੇਅਦਬੀ ਹੁੰਦੀ ਹੈ, ਫਿਰ ਪੁਲਿਸ ਇੰਨਾ ਵਿਲੰਬ ਕਿਉਂ ਪਾਉਂਦੀ ਹੈ?
ਸਾਡਾ ਹੀ ਧਰਮ ਹੈ ਉਹ ਵੀ। ਔਰ ਮੈਂ ਇੱਕ ਇਹਨਾਂ ਦੀ ਗੱਲ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਆ, ਜਿਹੜਾ ਇਹ ਕਹਿ ਰਹੇ ਨੇ ਵੀ ਜਿਹਨੇ ਬੇਅਦਬੀ ਕੀਤੀ ਉਹ ਹਿੰਦੂ ਹੈ। ਦੇਖੋ, ਹੋ ਸਕਦਾ ਨਹੀਂ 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 ਮੈਂ ਗੱਲ ਨਹੀਂ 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 ਮੈਂ ਗੱਲ ਨੂੰ ਸਮਝੋ, ਹੋ ਸਕਦਾ ਕਨਵਰਟ ਹੋਇਆ ਹੋਵੇ, ਉਹ
ਅਰੇ ਕਿੱਡੀ ਵੱਡੀ ਗੱਲ ਹੈ, ਕਿੱਡੀ ਵੱਡੀ ਗੱਲ ਹੈ ਜੀ, ਹਿੰਦੂ ਨਹੀਂ ਹਿੰਦੂਆਂ ਦੀ ਬੇਇੱਜ਼ਤੀ ਵੀ ਕਰਤੀ।
ਕੁਛ ਨਹੀਂ ਕਹਿੰਦੇ, ਗਰੀਬ ਗਰੀਬ ਹੈ।
ਜਾਂਚ ਦਾ ਵਿਸ਼ਾ ਹੈ, ਉਹ ਜਾਂਚ ਦਾ ਵਿਸ਼ਾ ਹੈ, ਉਹ ਜਾਂਚ ਦਾ ਵਿਸ਼ਾ ਹੈ।
ਬਿਲਕੁਲ ਬਿਲਕੁਲ
ਪਰ ਫਿਲਹਾਲ ਤਾਂ ਹਿੰਦੂ ਨੇ ਸਨਾਤਨ ਦੀ ਬੇਅਦਬੀ ਕੀਤੀ।
ਤੁਹਾਡਾ ਨਾਮ ਆਕਾਸ਼ ਹੈ, ਤੁਹਾਡਾ ਨਾਮ ਆਕਾਸ਼ ਹੈ, ਤੁਸੀਂ ਹੋ ਸਕਦਾ ਕਨਵਰਟ ਹੋ ਗਏ ਹੋ, ਨਾਮ ਤਾਂ ਆਕਾਸ਼ ਹੀ ਰਹਿਣਾ ਹੈ।
ਬਿਲਕੁਲ।
ਇਸ ਕਰਕੇ ਉਹ ਵੀ ਜਾਂਚ ਕਰਾਵਾਂਗੇ ਪਹਿਲਾਂ ਵੀ ਕਿਤੇ ਕਨਵਰਟ ਤਾਂ ਨਹੀਂ, ਕਿਉਂਕਿ ਇੱਕ ਹਿੰਦੂ ਜਿਹੜਾ ਆ, ਸਨਾਤਨੀ ਜਿਹੜਾ, ਉਹ ਆਪਣੀ ਖੁਦ ਜਿਹੜੀ ਆ ਬੇਅਦਬੀ ਨਹੀਂ ਕਰ ਸਕਦਾ।
ਬਿਲਕੁਲ ਸਹੀ ਗੱਲ ਹੈ। ਉਹ ਆਪ ਨਹੀਂ ਬੇਇੱਜ਼ਤੀ ਕਰ ਸਕਦਾ, ਬਿਲਕੁਲ।
ਉਹ ਜਾਂਚ ਦਾ ਵਿਸ਼ਾ ਹੈ। ਜੇ ਹਿੰਦੂ ਹੋਊਗਾ ਤਾਂ ਫਿਰ ਡਬਲ ਸਜ਼ਾ ਕਰਾਵਾਂਗੇ।
ਮਜ਼ਾ ਲਿਆ
ਇੱਕ ਮਿੰਟ ਗੋਰੀਅਨ ਸਾਹਿਬ, ਮੈਂ ਥੋੜਾ ਬਹੁਤ ਕੌੜਾ ਸਵਾਲ ਪੁੱਛਣ ਲੱਗਿਆ। ਤਾਂਗੜੀ ਸਾਹਿਬ, ਤਾਂਗੜੀ ਤੁਹਾਡੇ ਦਾਦਾ ਜੀ ਸਵਰਗਵਾਸੀ, ਜੋ ਕਿ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਜਗਦੀਸ਼ ਤਾਂਗੜੀ ਜੀ ਦੇ ਨਾਮ ਦਾ ਡੰਕਾ ਵੱਜਦਾ ਸੀਗਾ, ਤੁਸੀਂ ਉਹਨਾਂ ਦੇ ਵੰਸ਼ ਦੇ ਵਿੱਚੋਂ ਹੋ ਔਰ ਅੱਜ ਵੀ ਜਿਹੜੀ ਤੁਹਾਡੀ ਸ਼ਿਵ ਸੈਨਾ ਜਿਹੜੀ ਹੈ ਉਹ ਬਹੁਤ ਵਧੀਆ ਉਪਰਾਲਾ ਕਰਦੀ ਹੈ।
ਜੀ, ਬਿਲਕੁਲ ਭਾਜੀ। ਹਾਂਜੀ ਹਾਂਜੀ ਬਿਲਕੁਲ
ਪਰ ਮੈਂ ਇੱਕ ਗੱਲ ਤੁਹਾਡੇ ਤੋਂ ਬਹੁਤ ਕੌੜੀ ਸਵਾਲ ਪੁੱਛਣ ਲੱਗਿਆ ਵਾਂ, ਤੁਸੀਂ ਬਿਲਕੁਲ ਇਸ ਗੱਲ ਤੋਂ ਨਹੀਂ ਭੱਜਣਾ। ਲੁਧਿਆਣੇ ਸ਼ਹਿਰ ਦੇ ਵਿੱਚ ਕੁਝ ਜਿਹੜੀਆਂ ਸ਼ਿਵ ਸੈਨਾਵਾਂ ਨੇ ਪਾਇਲ ਮਲਿਕ ਤੇ ਮਾਫੀ ਮੰਗ ਲਈ, ਉਸ ਤੋਂ ਬਾਅਦ ਵੀ ਉਹਦੇ ਮਗਰ ਫਿਰਦੇ ਪਏ ਨੇ। ਇੱਥੇ ਬੇਅਦਬੀ ਹੋਈ, ਇੱਥੇ ਕਿਉਂ ਨਹੀਂ ਆਏ ਉਹ?
ਭਾਜੀ। ਦੇਖੋ ਆਮ ਨਸ਼ਾ ਨਹੀਂ ਹੈ
ਇਹ ਵਿਸ਼ਾ ਇਹ ਨਹੀਂ ਨਹੀਂ ਨਹੀਂ,
ਵਿਸ਼ਾ ਕਿਉਂ ਨਹੀਂ ਹੈ ਸਰ?
ਸਾਰੇ, ਮੈਂ
ਸੁਣੋ ਸੁਣੋ,
ਕਿਉਂ ਵਿਸ਼ਾ ਨਹੀਂ ਹੈ?
ਦੱਸਦਾ ਸਾਰੇ ਆਉਗੇ।
ਨਹੀਂ ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਇੱਕ ਪਾਸੇ ਪੱਤਰਕਾਰ ਸਾਹਿਬ, ਇੱਕ ਪਾਸੇ ਦੇਖੋ, ਆਪਾਂ ਆਪਣੀ ਟੀਆਰਪੀ ਪਿੱਛੇ ਤਿੱਖੇ ਸਵਾਲ, ਨਹੀਂ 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 ਨਹੀਂ, ਗੱਲ ਸੱਚ ਹੀ ਦੱਸ ਰਹੇ ਤੁਹਾਨੂੰ, ਸੱਚ ਹੀ ਦੱਸ ਰਹੇ ਹਾਂ।
ਨਹੀਂ ਨਹੀਂ, ਵਿਸ਼ਾ ਕਿਉਂ ਨਹੀਂ ਹੈ ਇਹ? ਹਾਂਜੀ ਹਾਂਜੀ ਹਾਂਜੀ। ਨਹੀਂ, ਟੀਆਰਪੀ ਨਹੀਂ, ਮੈਂ ਸੱਚ ਪੁੱਛ ਰਿਹਾ ਜੀ। ਸੱਚ ਦੱਸੋ ਜੀ, ਦੱਸੋ। ਹਾਂਜੀ ਦੱਸੋ।
ਸਾਰੇ ਸਾਡੇ ਭਰਾ ਨੇ। ਜਦੋਂ ਪਰਿਵਾਰ ਦੇ ਵਿੱਚ ਚਾਰ ਭਰਾ ਹੁੰਦੇ ਨੇ, ਇਹ ਗੱਲ ਨੂੰ ਸਮਝ ਲਓ, ਜਦੋਂ ਪਰਿਵਾਰ ਦੇ ਵਿੱਚ ਚਾਰ ਭਰਾ ਹੁੰਦੇ ਨੇ, ਜੇ ਮਾਂ ਬਿਮਾਰ ਹੋ ਜਾਂਦੀ ਹੈ ਤੇ ਇੱਕ ਇੱਕ ਮੁੰਡਾ ਲੈ ਕੇ, ਪਹਿਲਾ ਸਵਾਲ ਤੁਹਾਨੂੰ ਜਵਾਬ ਤੇ ਹੀ ਆਉਂਗਾ, ਉਸੇ ਜਵਾਬ ਤੇ ਆਉਂਗਾ।
ਹਾਂ ਹਾਂ, ਮੇਰਾ ਸਵਾਲ, ਮੈਂ ਸਵਾਲ ਹੀ ਨਹੀਂ ਸਮਝ ਰਹੇ ਤੁਸੀਂ। ਹਾਂ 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 ਜੀ ਜੀ, ਦਿਓ ਦਿਓ ਦਿਓ।
ਐਗਜ਼ਾਮਪਲ ਦੇ ਰਿਹਾ, ਪਰਿਵਾਰ ਦੇ ਵਿੱਚ ਜਦੋਂ ਚਾਰ ਭਰਾ ਹੁੰਦੇ ਨੇ, ਇੱਕ ਭਰਾ ਜਿਹੜਾ ਆ ਉਹ ਮਾਂ ਨੂੰ ਹਸਪੀਟਲ ਲੈ ਕੇ ਜਾਂਦਾ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤਿੰਨ ਭਰਾ ਦੋਖੀ ਨੇ।
ਹਾਂ,
ਜੇ ਉਹ ਅੱਜ ਇੱਥੇ ਨਹੀਂ ਆਏ, ਕੋਈ ਗੱਲ ਨਹੀਂ, ਸਾਡੇ ਹੀ ਭਰਾ ਨੇ, ਸਾਨੂੰ ਪਾੜਨ ਦੀ ਕੋਈ ਕੋਸ਼ਿਸ਼ ਨਾ ਕੀਤੀ ਜਾਵੇ।
ਸਵਾਲ ਤਾਂ ਕਿਤੇ ਨਾ ਕਿਤੇ ਪੈਦਾ ਹੁੰਦਾ ਨਾ।
ਨਹੀਂ ਸੂਚਨਾ ਜਾਊਗੀ,
ਗੋਰੀਅਨ ਸਾਹਿਬ, ਕਿਹੜੀਆਂ ਗੱਲਾਂ ਕਰਦੇ ਪਏ ਹੋ? ਅਮਿਤ ਅਰੋੜਾ ਜੀ, ਇੱਕ ਮਿੰਟ ਸਰ, ਮੇਰਾ ਸਵਾਲ ਗੋਰੀਅਨ ਜੀ ਤੁਹਾਡੇ ਤੋਂ ਸਵਾਲ ਹੈ, ਮੈਂ ਤੁਹਾਡੇ ਕੋਲ ਬਾਅਦ ਚ ਆਊਂ।
ਗੋਰੀਆਂ ਸਾਹਿਬ, ਮੈਂ ਦੱਸਦਾ ਆਕਾਸ਼ ਜੀ
ਗੋਰੀਅਨ ਜੀ, ਤੁਹਾਡੇ ਸਵਾਲ ਇਹ ਹੈ, ਅਮਿਤ ਅਰੋੜਾ ਜੀ ਨੇ ਆਪਣੇ ਪੇਜ ਹੈਂਡਲ ਤੇ ਲਾਈਵ ਹੋ ਕੇ ਵੀਡੀਓ ਕਹੀ ਹੈ ਕਿ ਪਾਇਲ ਮਲਿਕ ਤੇ ਪਰਚਾ ਮੈਂ ਕਰਾਉਂਗਾ, ਅਮਿਤ ਅਰੋੜਾ ਇੱਥੇ ਕਿਉਂ ਨਹੀਂ ਮੌਜੂਦ? ਜਵਾਬ ਦਿਓ ਕਿ ਉਹ ਹਿੰਦੂ ਹੈ ਜਾਂ ਫਿਰ ਪਾਇਲ ਮਲਿਕ ਪੈਸੇ ਵਾਲੀ ਹੈ?
ਭਾਈ, ਸਾਰੇ ਆਉਗੇ,
11:30 ਵਜੇ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ, 11:30 ਵਜੇ ਬੁਲਾਇਆ ਸੀਗਾ। ਮੈਂ ਵੀ ਕੋਈ ਕੰਮ ਮੈਨੂੰ ਪੈ ਗਿਆ, ਮੈਂ ਕਾਉਂਸਲਰ ਹਾਂ ਤੇ ਮੈਨੂੰ ਕੰਮ ਪੈ ਗਿਆ, ਮੈਂ ਇਹਨਾਂ ਕੋਲੇ 12:45 ਵਜੇ ਪਹੁੰਚ ਰਿਹਾ।
ਨਹੀਂ, ਤੁਸੀਂ ਪਹੁੰਚੋ ਸਰ, ਸ਼ਿਵ ਸੈਨਾ ਵਾਲੇ ਨਹੀਂ ਪਹੁੰਚੇ ਪੂਰੇ।
ਹੋ ਸਕਦਾ ਵੀਰ ਜੀ ਕੋਈ ਪਰੇਸ਼ਾਨੀ ਹੋਵੇ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਸਭ ਆਣਗੇ, ਸਭ ਆਣਗੇ ਔਰ ਸਭ ਆਏ ਵੀ ਹੈ, ਕੋਈ ਐਸੀ ਗੱਲ ਨਹੀਂ, ਸਾਡਾ ਸਾਰਿਆਂ ਦਾ ਵਧੀਆ ਸਿਸਟਮ ਹੈ।
ਸਾਰੇ ਸਭ ਆਣਗੇ, ਟੈਨਸ਼ਨ ਕੋਈ। ਆਕਾਸ਼ ਤੁਸੀਂ
ਅਸੀਂ ਵੇਟ ਕਰਾਂਗੇ ਕਿ ਇੱਥੇ ਕਿਹੜਾ ਸ਼ਿਵ ਸੈਨਿਕ ਇੱਥੇ ਲੁਧਿਆਣੇ ਦਾ ਜਿਹੜਾ ਆਏਗਾ ਕਿ ਪਾਇਲ ਮਲਿਕ ਦੇ ਉੱਤੇ ਵੱਡੇ ਵੱਡੇ, ਕਿਉਂਕਿ ਪਾਇਲ ਮਲਿਕ ਅਮੀਰ ਹੈ, ਮੋਟਾ ਧਨ ਆ ਜਾਣਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਾਲੀ ਮਾਤਾ ਮੰਦਿਰ ਦੇ ਵਿੱਚ ਪਾਇਲ ਮਲਿਕ ਨੇ ਮਾਫੀ ਮੰਗੀ।
ਇਹਦੇ ਤੁਹਾਨੂੰ ਸਬੂਤ ਦੇਣੇ ਪੈਣਗੇ।
ਸਰ ਨਹੀਂ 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 ਨਹੀਂ, ਸਬੂਤ ਕਿਹੜੇ ਸਬੂਤ ਦੀ ਗੱਲ ਕਰਦੇ ਹੋ?
ਨਹੀਂ ਨਹੀਂ ਨਹੀਂ, ਇਹਦੇ ਤੁਹਾਨੂੰ ਸਬੂਤ ਦੇਣੇ ਪੈਣਗੇ। ਇਦਾਂ ਤੁਸੀਂ ਕਿਸੇ ਦੇ ਆਵਾਜ਼ ਨਹੀਂ ਚੱਕ ਸਕਦੇ।
ਨਹੀਂ ਨਹੀਂ, ਕਿਹੜੀ ਕਿਹੜੀ ਸਬੂਤ ਸਰ?
ਤੁਸੀਂ ਆਏ ਤਾਂ ਯਾਰ ਖਬਰ ਕਰਨ ਨੂੰ, ਮੇਰੀ ਗੱਲ ਸਮਝੋ।
ਖਬਰ ਹੀ, ਮੈਂ ਸਵਾਲ ਪੁੱਛ ਰਿਹਾ ਤੁਹਾਡੇ ਤੋਂ ਹਿੰਦੂਆਂ ਦੀ।
ਨਹੀਂ ਨਹੀਂ, ਸਵਾਲ ਕੀ ਪੁੱਛ ਰਹੇ ਹੋ?
ਹਾਂ, ਨਹੀਂ, ਬੇਅਦਬੀ ਹੋ ਗਈ ਸਰ, ਕਿਉਂ ਨਹੀਂ ਆਏ ਉਹ ਬੰਦੇ
ਇਹ ਕੀ ਸਵਾਲ ਨੇ ਤੁਹਾਡੇ? ਨਹੀਂ ਨਹੀਂ, ਬੇਅਦਬੀ ਹੋਈ ਹੈ, ਮਜਬੂਰੀ ਹੋ ਸਕਦੀ ਹੈ, ਕੋਈ ਜ਼ਰੂਰੀ ਨਹੀਂ ਹੈ ਚਾਰ ਦੇ ਚਾਰ ਭਰਾ ਆਣ, ਇੱਕ ਭਰਾ ਆ ਕੇ ਵੀ ਅਸੀਂ ਸક્ષਮ ਹੈ ਯਾਰ, ਅਸੀਂ ਖੁਦ ਇਕੱਲੇ ਕਰਾ ਸਕਦੇ ਹਾਂ।
ਜਿਹੜੇ ਮੁਹਾਲ?
ਸਾਡਾ ਛੋਟਾ ਭਰਾ ਸਾਨੂੰ, ਮੈਂ ਕਹਿੰਦਾ ਸਾਡੀ ਜੁੱਤੀ 'ਚ ਦਮ, ਅਸੀਂ ਇਕੱਲੇ ਕਰਾ ਲਾਂਗੇ।
ਗੋਰੀਅਨ ਸਾਹਿਬ, ਗੋਰੀਅਨ ਸਾਹਿਬ, 2 ਮਿੰਟ, ਸਵਾਲ ਤਾਂ ਸੱਚ ਪੁੱਛ।
ਅਸੀਂ ਨਹੀਂ ਬੁਲਾਉਂਦੇ, ਜਦੋਂ ਲੋੜ ਹੋਊਗੀ ਅਸੀਂ ਬੁਲਾ ਲਾਂਗੇ।
ਇੱਕ ਮਿੰਟ ਸਰ, ਜਦੋਂ ਸਿੱਖ ਨਿਹੰਗਾ ਸਿੰਘਾਂ ਦੀ ਬੇਇੱਜ਼ਤੀ ਹੁੰਦੀ, ਸਾਰੇ ਨਿਹੰਗ ਸਿੰਘ ਪਹੁੰਚ ਜਾਂਦੇ
ਹਾਂਜੀ,
ਭਾਈ
ਨੇ,
ਸਾਰੇ ਨਹੀਂ ਆਉਂਦੇ, ਸਾਰੇ ਨਹੀਂ ਆਉਂਦੇ, ਇਹ ਗੱਲ
ਸਾਨੂੰ ਕਿਹੜਾ ਪਹੁੰਚਦਾ ਆਕਾਸ਼ ਜੀ?
ਜ਼ਿਆਦਾਤਰ ਤਾਂ ਆਉਂਦੇ ਨੇ।
ਕੋਈ ਨਹੀਂ ਪਹੁੰਚਦਾ।
ਸਾਰੇ ਨਹੀਂ ਆਉਂਦੇ, ਬਹੁਤ ਗਿਣਤੀ, ਸਾਰੇ ਨਹੀਂ ਆਉਂਦੇ, ਸਾਰੇ ਨਹੀਂ ਆਉਂਦੇ ਹੁੰਦੇ।
ਪ੍ਰਧਾਨ ਜੀ, ਮੈਂ ਦੱਸਦਾ, ਤੁਸੀਂ ਜੇ ਕਿਤੇ ਆਪਾਂ ਵਹਿਮ 'ਚ ਬੈਠੇ ਆ, ਮੈਂ ਦੱਸਣਾ ਚਾਹੂੰਗਾ ਪੱਤਰਕਾਰ ਸਾਹਿਬ, ਸਾਡਾ ਵੱਡਾ ਭਰਾ ਇੰਨਾ ਸਕਸ਼ਮ ਹੈ, ਕੱਲਾ ਜਤਿੰਦਰ ਗੋਰੀਆ ਲੁਧਿਆਣੇ ਸ਼ਹਿਰ ਦਾ।
ਜਤਿੰਦਰ ਜੀ ਖੜੇ ਨੇ, ਆ ਤਾਂ ਖੜੇ ਨੇ ਰੋਕ ਕੇ।
ਮੈਂ ਦੱਸ ਰਿਹਾ ਇੱਥੇ ਕੱਲਾ ਸ਼ਿਵ ਸੈਨਾ ਵਾਲਾ ਨਹੀਂ
ਖੜੇ ਆ, ਠੋਕ ਕੇ ਖੜੇ, ਜੇ ਜ਼ਰੂਰਤ ਪਊਗੀ ਤਾਂ ਬੁਲਾ ਲਾਂਗੇ।
ਮੈਂ ਤੁਹਾਡੀ ਜਤਿੰਦਰ ਜੀ, ਤੁਸੀਂ ਹੱਕ ਦੀ ਆਵਾਜ਼ ਚੱਕਣ
ਇੱਥੇ।
ਮੈਂ ਕੀ ਕਹਿ ਰਿਹਾ ਭਾਜੀ, ਇਹ ਮੈਟਰ ਨਹੀਂ ਹੈ, ਨਹੀਂ ਇਹ ਇਸ ਟਾਈਮ।
ਆਏ ਹੋ। ਇੱਕ ਮਿੰਟ, ਤੁਸੀਂ ਖੜੇ ਹੋ, ਇੰਨਾ ਹਜੂਮ ਇਕੱਠਾ ਹੋਇਆ। ਇੱਕ ਮਿੰਟ, ਮੇਰੇ ਨਾਲ ਮੈਟਰ ਹੈ, ਬਹੁਤ ਵੱਡਾ ਮੈਟਰ ਹੈ।
ਹਾਂ ਤੇ ਕੋਈ ਗੱਲ ਨਹੀਂ, ਜਦੋਂ ਜ਼ਰੂਰਤ ਪਊਗੀ ਇੱਥੇ ਬੁਲਾਵਾਂਗੇ, ਤੁਹਾਨੂੰ ਸਾਰੇ ਨਜ਼ਰ ਆਉਣਗੇ।
ਜਦੋਂ ਸਾਨੂੰ ਲੱਗੂਗਾ ਜ਼ਰੂਰਤ ਹੈ,
ਸਾਰੇ ਨਜ਼ਰ ਆਉਣਗੇ।
ਆਣਗੇ, ਅਸੀਂ ਵੇਟ ਕਰਾਂਗੇ ਸਾਰੇ ਨਜ਼ਰ ਆਉਂਦੇ ਕਿ ਨਹੀਂ ਆਉਂਦੇ।
ਅਸੀਂ ਨਹੀਂ ਨਹੀਂ ਜ਼ਰੂਰਤ ਲੱਗੂਗੀ ਬੁਲਾਵਾਂਗੇ।
ਤਾਂਗੜੀ ਸਾਹਿਬ, ਹੁਣ ਕੀ ਐਸਐਚਓ ਵੱਲੋਂ ਕੀ ਕਿਹਾ ਗਿਆ?
ਸਰ ਵੱਲੋਂ ਕਿਹਾ ਗਿਆ ਜੀ ਤਾਂਗੜੀ ਸਾਹਿਬ 4 ਵਜੇ ਤੱਕ ਪਰਚਾ ਦਰਜ ਕਰ ਦਿੱਤਾ ਜਾਊਗਾ। ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਮੈਂ ਮੌਕੇ ਤੇ ਆਉਣਾ, ਮੈਂ ਕਿਤੇ ਕਿਤੇ ਗਿਆ ਹੋਇਆ ਨਹੀਂ ਜੀ ਕੰਮ ਲਈ। ਮੈਂ ਤਾਂਗੜੀ ਸਾਹਿਬ ਤੁਹਾਨੂੰ ਆਸ਼ਵਾਸਨ ਦਿੰਦਾ ਕਿ 4 ਵਜੇ ਤੱਕ ਆਹੀ ਗੱਲ ਆਪਣੀ ਹੋਈ ਹੈ ਕਿ FIR ਦਰਜ ਹੋਊਗੀ ਤੇ ਇੱਟ ਦੀ ਜ਼ੋਰ ਤੱਕ ਨਹੀਂ ਹੋਊਗੀ ਤਾਂ ਸਾਨੂੰ ਪਰਚਾ ਦਰਜ ਕਰਾਉਣਾ ਆਉਂਦਾ।
ਨਹੀਂ, ਤੁਸੀਂ ਐਡਾ ਵੱਡਾ ਲੀਡਰ ਵਾਲਾ ਪਰਚਾ ਹਲੇ ਵੀ ਨਹੀਂ ਦਰਜ ਹੋਊਗਾ। ਮੇਰਾ ਤਾਂ ਸਵਾਲ ਕੋਈ ਹੋਰ ਸੀ, ਪਰਚਾ ਤਾਂ ਹੋ ਹੀ ਜਾਣਾ ਜੀ।
ਪਰਚਾ ਤਾਂ ਹੋਊਗਾ, ਪਰਚਾ ਤਾਂ ਹੋਊਗਾ, ਕਹਿ ਤਾਂ ਰਹੇ ਆ ਨਾ।
ਪਰਚਾ ਤਾਂ ਹੋਣਾ ਗੋਰੀਆਂ ਸਾਹਿਬ।
ਜੇ 1 ਵਜੇ ਤੇ 4 ਵਜੇ ਦਾ ਟਾਈਮ ਤਾਂ ਸਾਡਾ ਫਰਜ਼ ਬਣਦਾ ਨਾ, ਇੰਨਾ ਕੁ ਟਾਈਮ ਤਾਂ ਦੇਣਾ ਬਣਦਾ।
ਨਹੀਂ ਗੋਰੀ
SHO ਕਹਿੰਦਾ ਮੈਂ ਇੱਥੇ ਹੈ ਹੀ ਨਹੀਂਗਾ। SHO ਦੇ ਸਾਈਨ ਹੁੰਦੇ ਆ ਪਰਚੇ ਤੇ, ਕੋਈ ਗੱਲ ਨਹੀਂ, ਨਹੀਂ ਹੁੰਦਾ ਤੇ ਫਿਰ ਅਸੀਂ ਇੱਥੇ ਹੀ, ਅਸੀਂ ਕਿੱਥੇ ਚੱਲੇ ਆ?
ਸਰ, ਇੱਕ ਸਵਾਲ ਹੋਰ ਹੈ ਕਿ ਇੰਨੇ ਨੌਜਵਾਨ ਖੜੇ ਆ, ਦੇਖੋ ਸਨਾਤਨ ਲਗਾਤਾਰ ਜਿਹੜਾ ਹੈ ਲੋਕ ਉਹਨੂੰ ਢਾਲਾ ਬਣਾਉਂਦੇ ਜਾ ਰਹੇ ਨੇ, ਮਤਲਬ ਉਹਨੂੰ ਡਿਮੋਸ਼ਨ ਦੀ ਤਰਫ ਲੈ ਕੇ ਜਾਂਦੇ ਰਹੇ, ਪਰ ਸਨਾਤਨ ਇੱਕ ਇੱਦਾਂ ਦਾ ਵੱਡਾ ਹੈ, ਉਹ ਕਦੇ ਵੀ ਨਹੀਂ ਝੁਕ ਸਕਦਾ। ਪਰ ਕਹਿਣ ਦਾ ਮਤਲਬ ਕੀ ਹੈ, ਕਦੋਂ ਤੱਕ ਠੱਲ ਪਵੇਗੀ? ਕਾਨੂੰਨ ਜਿਹੜਾ ਭਗਵੰਤ ਮਾਨ ਜੀ ਨੇ ਐਲਾਨ ਕਰ ਦਿੱਤਾ ਹੈ, ਕਾਨੂੰਨ ਦਾ ਵੀ ਹਾਲੇ ਤੱਕ ਉਹ ਹੋਇਆ ਇੰਪਲੀਮੈਂਟ ਇਹਦੇ 'ਚ ਕੋਈ?
ਮੈਂ ਕਹਿੰਦਾ ਜੀ ਦੇਖੋ, ਇਸ ਟਾਈਮ ਸਰਕਾਰ ਨੂੰ ਘੇਰਨ ਦਾ ਵਿਸ਼ਾ ਨਹੀਂ ਹੈ।
ਨਹੀਂ ਨਹੀਂ,
ਇਸ ਟਾਈਮ ਜਿਹੜਾ ਆ ਇੱਕ ਸਾਡੇ ਦਿਲ ਨੂੰ ਠੇਸ ਪਹੁੰਚੀ ਹੈ ਵੀ ਸਾਡੇ ਭੋਲੇਨਾਥ ਦੀ ਮੰਦਿਰ ਦੀ ਜਿਹੜੀ ਬੇਅਦਬੀ ਹੋਈ ਹੈ। ਸਾਡਾ ਫਿਲਹਾਲ ਟਾਰਗੇਟ ਇਹ ਹੈ ਵੀ ਅਸੀਂ ਉਸੇ ਕਿਸੇ ਤਰੀਕੇ ਨਾਲ ਇਹ ਬੇਅਦਬੀਆਂ ਬੰਦ ਕਰਾਈਏ। ਜੇਕਰ ਸਖਤੀ ਦੇ ਨਾਲ ਕਾਨੂੰਨ ਬਣਨਗੇ ਤਾਂ ਬਿਲਕੁਲ ਤੁਹਾਡੀ ਗੱਲ ਇਹ ਸਿਆਣੀ ਹੈ ਵੀ ਅਸੀਂ ਚਾਹੇ ਸਾਨੂੰ CM Bhagwant Mann ਤੱਕ ਵੀ ਜਾਣਾ ਪਵੇ ਵੀ ਜਿਹੜਾ ਤੁਸੀਂ ਬੇਅਦਬੀ ਦੇ ਵਿੱਚ ਕਾਨੂੰਨ ਲੈ ਕੇ ਆ ਰਹੇ ਹੋ, ਉਸ ਕਾਨੂੰਨ ਦੇ ਤਹਿਤ ਹੀ ਇਹਦੇ ਤੇ ਪਰਚਾ ਦਰਜ ਹੋਵੇ ਤਾਂ ਕਿ ਅੱਗੇ ਤੋਂ ਕੋਈ ਬੇਅਦਬੀ ਨਾ ਹੋਵੇ ਕਿਸੇ ਵੀ ਧਰਮ ਦੀ।
ਜੀ। ਤਾਂਗੜੀ ਸਾਹਿਬ, ਆਖਰੀ ਸਵਾਲ ਤੁਹਾਡੇ ਤੋਂ ਹੈ ਕਿ ਇੰਨੇ ਨੌਜਵਾਨ ਤੁਸੀਂ ਇਕੱਠੇ ਕੀਤੇ ਹੈ, ਪਹਿਲੀ ਵਾਰ ਚ ਆਏ ਆ, ਪਹਿਲੀ ਵਾਰ ਚ ਆਈ ਹੈ, ਪਰ ਬਹਰਹਾਲ ਸਵਾਲ ਖੜਾ ਕਿਤੇ ਨਾ ਕਿਤੇ ਇਹ ਹੁੰਦਾ ਕਿ ਸਨਾਤਨ ਦੀ ਬੇਅਦਬੀ ਹੋਈ ਹੋਵੇ ਔਰ ਜਿਹੜੇ ਵੱਡੇ ਵੱਡੇ ਹਿੰਦੂ ਨੇਤਾ ਇੱਥੇ ਨਹੀਂ ਮੌਜੂਦ ਹੈਗੇ, ਸਨਾਤਨ ਧਰਮ ਦੇ ਪੋਸਟਰ ਪਾੜਿਆ ਗਿਆ, ਬੰਦਾ ਵੀ ਸਭ ਕੁਝ ਕਾਬੂ ਕਰ ਲਿੱਤਾ ਗਿਆ, ਪ੍ਰਸ਼ਾਸਨ ਨੇ ਕਾਰਵਾਈ ਦੀ ਆਸ਼ਵਾਸਨ ਵੀ ਦੇ ਦਿੱਤਾ ਗਿਆ, ਪਰ ਬਹਰਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੌਜਵਾਨਾਂ ਤੋਂ ਇਲਾਵਾ ਜਿਹੜੇ ਨੂੰ ਸਨਾਤਨ ਦਾ ਹੇਜ ਹੈ, ਹੇਜ ਵਾਲੇ ਤਾਂ ਇੱਥੇ ਆ ਗਏ, ਪਰ ਜਿਨ੍ਹਾਂ ਨੂੰ ਹੇਜ ਨਹੀਂ ਹੈ, ਸਵਾਲ ਤਾਂ ਕਿਤੇ ਇਹੀ ਪੈਦਾ ਹੁੰਦਾ ਹੈਗਾ। ਪਰ ਵੱਡੇ ਵੱਡੇ ਸ਼ਾਇਦ ਲੱਗਦਾ ਕਿ ਉਹ ਅਮੀਰਾਂ ਨੂੰ ਹੀ ਘੇਰਨ ਵਾਲੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਇਹ ਨੌਜਵਾਨ ਨੇ ਸੱਚਾਈ ਦੇ ਉੱਤੇ ਖੜੇ ਨੇ, ਉਹਨਾਂ ਨੇ ਮਾੜੀ ਜਿਹੀ ਗਲਤੀ ਹੋ ਗਈ, ਮਾਫੀ ਮੰਗ ਲਈ ਔਰ ਉਹਨਾਂ ਨੂੰ ਘੇਰ ਕੇ ਤੁਸੀਂ ਤਬਾਹ ਕਰ ਦਿੱਤਾ। ਉਹ ਕਹਿੰਦੇ ਹੁਣ ਅਸੀਂ ਕਾਰਵਾਈ ਵੀ ਕਰਵਾਵਾਂਗੇ, ਪਰ ਇੱਥੇ ਜਿਹੜੀ ਬੇਅਦਬੀ ਹੋਈ ਹੈ ਉੱਥੇ ਕੋਈ ਉਹ ਨਹੀਂ ਹੈ। ਤੁਸੀਂ ਜੁੜੇ ਰਹੋ nirpakh post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼। ਔਰ ਦੂਸਰੀ ਗੱਲ ਇਹ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ ਕਿ ਜਿਹੜੇ ਹਿੰਦੂ ਆਗੂ ਨੇ ਉਹ ਅਮੀਰਾਂ ਨੂੰ ਹੀ ਕਿਉਂ ਘੇਰਦੇ ਨੇ। ਜੇਕਰ ਦੋ ਕੌੜੀ ਦਾ ਬੰਦਾ ਕੋਈ ਬੇਅਦਬੀ ਕਰ ਜਾਵੇ ਸਨਾਤਨ ਦੀ, ਉਹਨੂੰ ਇੰਨਾ ਨਹੀਂ ਹਾਈਲਾਈਟ ਕੀਤਾ ਜਾਂਦਾ ਜਿੰਨਾ ਕਿ ਅਮੀਰ ਬੰਦੇ ਨੂੰ ਕੀਤਾ ਜਾਂਦਾ। ਇਹਦੇ ਵਿੱਚ ਤੁਸੀਂ ਦੱਸਣਾ ਹੈ ਕਿ ਜਿਹੜੇ ਬੰਦੇ ਉਹਦੇ ਦੇ ਖਿਲਾਫ ਨੇ, payal ਮਲਿਕ ਦੇ ਖਿਲਾਫ ਨੇ, ਉਹਨੇ ਬੇਅਦਬੀ ਕੀਤੀ, ਮਾਫੀ ਵੀ ਮੰਗੀ, ਪਰ ਕਈ ਜਿਹੜੇ ਆਪਦੇ ਆਪ ਨੂੰ ਠੇਕੇਦਾਰ ਕਹਾਉਂਦੇ ਨੇ, ਹਾਈ ਕੋਰਟ ਸੁਪਰੀਮ ਕੋਰਟ ਤੋਂ ਉੱਪਰ ਆਪਦੇ ਆਪ ਨੂੰ ਕਹਾਉਂਦੇ ਨੇ, ਕਹਿੰਦੇ ਅਸੀਂ ਮਾਫ ਨਹੀਂ ਕੀਤਾ। ਹਿੰਦੁਸਤਾਨ ਦੇ ਵਿੱਚ ਤੁਸੀਂ ਕੌਣ ਹੁੰਦੇ ਹੋ ਮਾਫ ਨਾ ਕਰਨ ਵਾਲੇ? ਕੀ ਤੁਸੀਂ ਬਿਲਕੁਲ ਸੱਚੇ ਹੋ? ਸਾਡਾ ਸਵਾਲ ਇਹ ਹੈ ਕਿ ਤੁਸੀਂ ਬਿਲਕੁਲ ਇਮਾਨਦਾਰ ਹੋ? ਕੀ ਤੁਹਾਨੂੰ ਪਤਾ ਹੈ ਸਨਾਤਨ ਹੈ ਕੀ? ਕੀ ਤੁਸੀਂ ਦਾਅਵਾ ਕਰ ਸਕਦੇ ਹੋ ਕਿ ਸਨਾਤਨ ਦੀ ਸੱਚਾਈ ਕੀ ਹੈ, ਸਨਾਤਨ ਦੀ ਗਹਿਰਾਈ ਕੀ ਹੈ? ਜੇ ਤੁਸੀਂ ਇੱਕ ਸਕਸ਼ਮ ਹੋ ਤਾਂ ਫਿਰ ਪਾਇਲ ਮਲਿਕ ਦੇ ਉੱਤੇ ਤੁਸੀਂ ਸਵਾਲ ਚੱਕਣਾ, ਅਦਰਵਾਈਜ਼ ਤੁਸੀਂ ਬਿਲਕੁਲ ਨਾ ਚੱਕਣਾ। ਤੁਸੀਂ ਜੁੜੇ ਰਹੋ nirpakh post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।